ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਤੁਹਾਨੂੰ ਆਪਣੀਆਂ ਮੱਝਾਂ ਦੀ ਵੀਡੀਓ ਦਿਖਾ ਰਹੇ ਹਾਂ। ਤਿੰਨੇ ਨੇ ਇਹ। ਅੱਜ ਸਮਿਤ ਗੁੱਜਰ ਜੀ ਨੇ ਵੀ ਲੈਬ ਚਲਾਈ ਸੀ ਤੇ ਇਹ ਤਿੰਨੇ ਝੋਟੀਆਂ ਆਪਣੀਆਂ ਹੁਣ ਤਿਆਰ ਨੇ ਜੀ। ਇਹ 'ਚ 1 ਮਹੀਨਾ 5 ਦਿਨ ਰਹਿੰਦੇ ਨੇ, ਉਹ 'ਚ 1 ਮਹੀਨਾ 15 ਦਿਨ, ਉਹ ਅੱਗੇ ਵਾਲੀ 'ਚ 25 ਕੁ ਦਿਨ ਰਹਿ ਗਏ। ਕਿਉਂਕਿ ਵੀਰੋ, ਮੈਂ ਤੁਹਾਨੂੰ ਇਹੀ ਚੀਜ਼ ਦੀ ਜਾਣਕਾਰੀ ਦਿੰਦਾ ਹੁੰਦਾ। ਕਈ ਵੀਰ ਕਹਿੰਦੇ ਨੇ ਆਪਾਂ ਡਰੱਚ ਪਾ ਦਈਏ ਜਾਂ ਮੈਂ ਵਿਟਾਮਿਕਸ ਪਾਈਏ, ਇਹਨਾਂ ਨਾਲ ਸਿਰਫ ਇੱਕ ਥੋੜ੍ਹਾ ਜਿਹਾ ਬਨਾਵਟੀ ਹੁੰਦੀ ਆ, ਕੋਈ ਇੰਨਾ ਜ਼ਿਆਦਾ ਨਹੀਂ। ਲੇਵਾ ਤਾਂ ਕੁਦਰਤ ਦੇ ਤੌਰ 'ਤੇ ਹੀ ਬਣਿਆ ਹੁੰਦਾ ਹੈਗਾ, ਉਹੀ ਦਿਖਾਈ ਦਿੰਦਾ ਹੈਗਾ। ਜਿਵੇਂ ਕਿ ਦੋਸਤੋ, ਇਹ ਝੋਟੀ ਆ, ਇਹਨੇ ਦਾ ਹੁਣ ਤੁਹਾਡੇ ਸਾਹਮਣੇ ਪੂਰਾ ਲਾਉਂਦੀ ਤੁਰੀ ਆਉਂਦੀ ਆ। ਉਸ ਤੋਂ ਅੱਗੇ ਵਾਲੀ ਵੀ ਜਿਵੇਂ ਮਨੱਤੀ ਵਾਲੀ ਆ, ਹੁਣ ਘੱਟ ਲੇਵਾ ਦਿਖਾਈ ਦੇ ਰਿਹਾ ਹੈਗਾ। ਇਹ ਕਮ ਸੇ ਕਮ 5-6 ਦਿਨ ਪਹਿਲਾਂ ਹੀ ਇਹ ਲਾਉਣਾ ਸ਼ੁਰੂ ਕਰੂਗੀ। ਤੇ ਦੋਸਤੋ, ਆਪਾਂ ਉਹ ਚੀਜ਼ਾਂ ਪਾਈਏ ਜਿਹੜੀਆਂ ਕੁਦਰਤ ਨਾਲ ਜੁੜੀਆਂ, ਆਪਣੇ ਸਮਾਜ 'ਚ ਜੁੜੀਆਂ ਹੁੰਦੀਆਂ ਨੇ, ਜਿਵੇਂ ਕਿ ਪੁਰਾਣੇ ਬਜ਼ੁਰਗ ਪਾਉਂਦੇ ਹੁੰਦੇ ਸੀ, ਉਹੀ ਪਸ਼ੂ ਨੂੰ ਪਾਈਏ ਜਿਹੜੇ ਕਿ ਪਸ਼ੂ ਨੂੰ ਤਾਕਤ ਵੀ ਦੇਵੇ ਤੇ ਆਉਣ ਵਾਲੇ ਸਮੇਂ 'ਚ ਦੁੱਧ ਦਾ ਉਤਪਾਦਨ ਹੋਵੇ। ਜਿਵੇਂ ਕਿ ਆਪਾਂ ਇਹਨਾਂ ਨੂੰ ਆਪਣੀ ਫੀਡ ਬਣਾਈ ਹੋਈ ਆ, ਉਹ ਵੀ ਆਪਾਂ ਵੀਡੀਓ ਅਪਲੋਡ ਕੀਤੀ ਹੋਈ ਆ। ਉਸ ਤੋਂ ਬਾਅਦ ਜਿਵੇਂ ਕਿ ਹੁਣ ਇਹਨਾਂ ਦੇ ਵਿੱਚ ਮਹੀਨਾ ਮਹੀਨਾ ਰਹਿ ਗਿਆ, ਤਾਂ ਹੁਣ ਆਪਾਂ ਨੇ ਇਹਦੇ ਵਿੱਚ ਮੈਗਾਲਾਈਟ ਦੇ ਪੋਚ ਸਟਾਰਟ ਕਰਤੇ। ਮੈਗਾਲਾਈਟ ਦੇ ਬੈਰਬੈਕ ਕੰਪਨੀ ਦੇ ਇੱਕ ਪੋਚ ਸਵੇਰੇ, ਇੱਕ ਸ਼ਾਮੀ, ਤਿੰਨਾਂ ਨੂੰ ਆਪਾਂ ਇੱਕ ਇੱਕ ਪੋਚ ਪਾਉਂਦੇ ਜੀ। ਤੇ ਹੁਣ ਇਹਦੇ ਨਾਲ ਨਾਲ ਆਪਾਂ ਨੇ ਦੇਸੀ ਘਿਓ ਵੀ ਸਟਾਰਟ ਕੀਤਾ ਹੋਇਆ ਹੈਗਾ। ਜਿਵੇਂ ਕਿ ਆਪਾਂ ਦੇਸੀ ਘਿਓ, ਜੇ ਕੋਈ ਵੀਰ ਮਿਹਨਤ ਘੱਟ ਕਰਨੀ ਚਾਹੁੰਦਾ ਹੋਵੇ ਤਾਂ ਡੇਲੀ ਦਾ, ਜਿਵੇਂ ਕਿ ਇੱਕ ਮਹੀਨਾ ਰਹਿ ਗਿਆ, ਤਾਂ ਉਸਨੂੰ 70 ਗ੍ਰਾਮ ਡੇਲੀ ਦਾ ਘਿਓ ਆਪਾਂ ਕੁੱਪੀ ਨਾਲ ਨਾਪ ਕੇ ਬੇਸਣ ਦੇ ਵਿੱਚ ਪਿੰਨੀ ਵੱਟ ਕੇ, ਜਿਵੇਂ ਕਿ ਸ਼ਾਮ ਦੇ ਟਾਈਮ ਆਪਾਂ ਪਾ ਸਕਦੇ ਹਾਂ, ਜਦੋਂ ਪਸ਼ੂ ਨੂੰ ਪਾਣੀ ਤਾਣੀ ਪਿਲਾਇਆ ਹੁੰਦਾ ਗਾ। ਤੇ ਦੂਜਾ ਤਰੀਕਾ, ਜਿਵੇਂ ਕਿ ਹੁਣ ਮੇਰੇ ਕੋਲ ਤਿੰਨੇ ਪਸ਼ੂ ਨੇ, ਇਹਨਾਂ ਦਾ ਮੈਂ 250 ਗ੍ਰਾਮ ਦੇਸੀ ਘਿਓ ਲੈ ਲੈਣਾ ਗਾ। ਦੇਸੀ ਘਿਓ ਲੈ ਕੇ ਬੇਸਣ ਦੇ ਵਿੱਚ ਜਾਂ ਆਟੇ ਦਾ ਪ੍ਰਸ਼ਾਦ ਬਣਾ ਕੇ ਇਹਨਾਂ ਨੂੰ ਤਿੰਨਾਂ ਨੂੰ ਸ਼ਾਮ ਦੇ ਟਾਈਮ ਦੇ ਉੱਤੇ ਦੇ ਦਿੰਦੇ ਹਾਂ। ਦੇਸੀ ਘਿਓ ਵੀਰੇ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਗਾ। ਜਿਵੇਂ ਕਿ ਹੁਣ ਆਪਾਂ ਵੀਡੀਓ ਦੇਖਦੇ ਹਾਂ, ਕਈ ਭਰਾ ਵੀਡੀਓ ਅਪਲੋਡ ਕਰਦੇ ਨੇ, ਹਰ ਇੱਕ ਬੰਦਾ ਕਹਿੰਦਾ ਹੈਗਾ ਨਾਰਮਲ ਡਾਇਟ। ਨਾਰਮਲ ਡਾਇਟ ਕੋਈ ਨਹੀਂ ਹੁੰਦੀ ਵੀਰੇ। ਹੱਦ ਤੋਂ ਜ਼ਿਆਦਾ ਹਰ ਇੱਕ ਬੰਦਾ ਆਪਣੇ ਪਸ਼ੂ ਨੂੰ ਖੁਰਾਕ ਦਿੰਦਾ ਗਾ। ਆਪਾਂ ਹਰਿਆਣੇ ਦੀ ਰੀਸ ਤਾਂ ਨਹੀਂ ਕਰ ਸਕਦੇ। ਹਰਿਆਣੇ ਦੇ ਵਿੱਚ ਉਹਨਾਂ ਦੇ ਕੰਮਾਂ ਦੇ ਉੱਤੇ ਚੱਲ ਸਕਦੇ ਹਾਂ। ਜਿਵੇਂ ਕਿ ਹਰਿਆਣੇ ਦੇ ਵਿੱਚ ਵੀਰ ਹਰ ਇੱਕ ਪਸ਼ੂ ਨੂੰ, ਘੱਟੋ ਘੱਟ ਇੱਕ ਪਸ਼ੂ ਨੂੰ 3 ਤੋਂ 4 ਕਿਲੋ ਦੇਸੀ ਘਿਓ ਦਿੰਦੇ ਨੇ ਉਹ ਸੂਣ ਤੋਂ ਪਹਿਲਾਂ ਪਹਿਲਾਂ। ਆਪਾਂ 2 ਕਿਲੋ ਹੀ ਦੇ ਦਈਏ ਤਾਂ ਬਹੁਤ ਹੀ ਕਾਫੀ ਹੁੰਦਾ ਗਾ। ਦੇਸੀ ਘਿਓ ਬਹੁਤ ਵਧੀਆ ਚੀਜ਼ ਆ, ਕਿਉਂਕਿ ਦੇਸੀ ਘਿਓ ਨਾਲ ਨਾਲ ਤਾਂ ਪਸ਼ੂ ਦੀ ਸੰਭਾਈ ਹੋ ਜਾਂਦੀ ਹੈ, ਨਾਲੇ ਸੂਣ ਵੇਲੇ ਕੋਈ ਦਿੱਕਤ ਨਹੀਂ ਆਉਂਦੀ, ਨਾ ਜੇਰ ਦੀ ਦਿੱਕਤ ਆਵੇ, ਨਾ ਕੋਈ ਭਾਰ ਦੀ ਸ਼ਿਕਾਇਤ ਦਿਖਾਈ ਦੇਵੇ। ਤੇ ਦੋਸਤੋ, ਵੀਡੀਓ ਵਧੀਆ ਲੱਗੀ ਤੇ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।